ਭਾਜੀ, ਨੂਰਪੁਰ ਬੇਦੀ ਤੋਂ ਨਿਖਲ ਲੋਟੀਆ ਨਾਮ ਦਾ ਮੁੰਡਾ, ਸਾਡਾ ਭਤੀਜਾ, ਲੁਧਿਆਣੇ ਕਿਸੇ ਕੰਮ ਵਾਸਤੇ ਜਾ ਰਹੇ ਤੇ ਜੀ। ਰਸਤੇ ਵਿੱਚ ਇੱਕ ਟਰੈਕਟਰ ਜਿਹਨੇ ਕਿ ਓਵਰਲੋਡ ਵੇਟ ਲੱਦਿਆ ਵਾ ਤਾਂ ਲੱਕੜੀ ਲੱਦੀ ਵੀ ਤੀ, ਇੱਕਦਮ ਰਸਤੇ 'ਚ ਬ੍ਰੇਕ ਲਗਾਤੀ ਜੀ ਤੇ ਆਈ ਟਵੰਟੀ ਕਾਰ ਜਿਹੜੀ ਇਹਦੇ ਵਿੱਚ ਜਾ ਕੇ ਵੱਜੀ ਜੀ ਤੇ ਨਿਖਲ ਲੋਟੀਆ ਨਾਮ ਦੇ ਬੰਦੇ ਦੀ ਮੌਕੇ 'ਤੇ ਮੌਤ ਹੋ ਗਈ ਤੇ ਇੱਕ ਮੁੰਡਾ ਹੋਰ ਨਾਲ ਦਾ ਜੀ ਆਕਾਸ਼ਦੀਪ, ਉਹ ਪੀਜੀਆਈ ਰੈਫਰ ਕਰ ਦਿੱਤਾ ਹੈ। ਉਹ ਵੀ ਇਸ ਟਾਈਮ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਜੀ। ਬਹੁਤ ਮੰਦਭਾਗੀ ਘਟਨਾ ਹੈ।
ਮੰਗ ਕੀ ਕਰਦੇ?
ਸਾਡੀ ਸਰਕਾਰ ਤੋਂ ਇਹ ਮੰਗ ਹੈ ਜੀ ਵੀ ਜਿਹੜੇ ਟਰੈਕਟਰ ਹੈ, ਟਰਾਲੀਆਂ, ਇਹਨਾਂ ਨੂੰ ਰਿਫਲੈਕਟਰ ਵਗੈਰਾ ਲਾਏ ਜਾਣ ਔਰ ਜਿਹੜੇ ਨਹੀਂ ਲਗਾ ਕੇ ਘੁੰਮਦੇ, ਇੱਦਾਂ ਦਾ ਓਵਰਲੋਡ ਵਜਨ ਹੈ, ਇਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ।
ਤੇ ਸਾਡਾ ਇੱਕ ਨਿਖਿਲ ਕੁਮਾਰ ਲੜਕਾ ਨੂਰਪੁਰ ਬੇਦੀ ਤੋਂ ਆ ਰਿਹਾ ਜੀ, ਨਿਖਿਲ ਸ਼ਰਮਾ ਸਾਨੂੰ ਸੰਜੀਵ ਸੰਜੀਵ ਸ਼ਰਮਾ ਜੀ, ਨੂਰਪੁਰ ਬੇਦੀ ਤੋਂ ਲੁਧਿਆਣੇ ਨੂੰ ਜਾ ਰਹੇ ਤੇ ਜਿੱਥੇ ਕਿ ਇੱਕ ਚਮਕੌਰ ਸਾਹਿਬ ਵੱਲ ਤੋਂ ਦੁਰਾਹੇ ਵਾਲੀ ਸਾਈਡ ਨੂੰ ਇੱਕ ਓਵਰਲੋਡ ਟਰੈਲੀ ਆ ਰਹੀ ਸੀ, ਜਿਸ ਦੇ ਵਿੱਚ ਬਹੁਤ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਸੀ। ਉਸ ਨੇ ਅਚਾਨਕ ਬ੍ਰੇਕ ਲਾਤੀ, ਜਿਸ ਨਾਲ ਗੱਡੀ ਦੀ ਵਿੱਚ ਟੱਕਰ ਹੋ ਗਈ, ਜਿਸ ਦੇ ਵਿੱਚ ਨਿਖਿਲ ਸ਼ਰਮਾ ਦੀ ਤਾਂ ਮੌਕੇ 'ਤੇ ਹੀ ਮੌਤ ਹੋ ਗਈ ਜੀ ਤੇ ਇੱਕ ਬੰਦਾ ਹਜੇ ਜਿਹੜਾ ਦੂਆ ਹੈ ਵਿਅਕਤੀ ਤਾਂ ਆਕਾਸ਼ ਸ਼ਰਮਾ, ਆਕਾਸ਼ ਆਕਾਸ਼ ਕਿਆ ਨਾਮ, ਆਕਾਸ਼ਦੀਪ ਜੀ, ਉਹ ਪੀਜੀਆਈ ਨੂੰ ਰੈਫਰ ਕੀਤਾ ਵਾ ਜੀ, ਸੀਰੀਅਸ ਹੈ ਜੀ ਉਹ।
ਇੱਕ ਟਰਾਲੀ ਔਰ ਆਈ ਟਵੰਟੀ ਕਾਰ ਦਾ ਐਕਸੀਡੈਂਟ ਹੋਇਆ ਬਲੂੜ ਕਲਾਂ ਦੇ ਨੇੜੇ। ਜਦੋਂ ਨਾ ਕੋਈ ਕਰੀਬ ਨੌ ਵਜੇ ਦਾ ਟਾਈਮ ਸੀ, ਇਹਦਾ ਫਾਦਰ ਪਿੱਛੇ ਪਿੱਛੇ ਆਈ ਟਵੰਟੀ ਗੱਡੀ ਲੈ ਕੇ ਆ ਰਿਹਾ, ਇਹਦਾ ਇਹਦਾ ਲੜਕਾ ਨਿਖਿਲ ਕੁਮਾਰ ਸੀਗਾ, ਸੰਜੀਵ ਕੁਮਾਰ ਦਾ ਲੜਕਾ ਨਿਖਿਲ ਕੁਮਾਰ, ਨਿਖਿਲ ਸ਼ਰਮਾ ਸੀਗਾ। ਉਹ ਅੱਗੇ ਅੱਗੇ ਗੱਡੀ ਲੈ ਕੇ ਆਪਣੇ ਦੋਸਤ ਦੇ ਨਾਲ ਆਪਣੀ ਸ਼ਾਪਿੰਗ ਕਰਨ ਲਈ ਲੁਧਿਆਣੇ ਜਾ ਰਿਹਾ ਸੀ। ਜਦੋਂ ਇਹ ਨਾ ਅ, ਸ- ਸਤੀ ਜਗ੍ਹਾ ਦੇ ਕੋਲ ਆਏ, ਜਦੋਂ ਨਹਿਰ ਦੇ ਨਾਲ ਨਾਲ ਗਲੀ ਅ, ਆਪਣੇ ਚਮਕੌਰ ਸਾਹਿਬ ਤੋਂ ਗੜੀ ਅ, ਖੁ- ਅ, ਗੜੀ ਤਰਖਾਣਾ ਵੱਲ ਨੂੰ ਆ ਰਿਹਾ ਸੀ, ਪੁਲ ਵੱਲ ਨੂੰ, ਤਾਂ ਸਤੀਆਂ ਸਤੀਆਂ ਦੇ ਕੋਲ ਤਾਂ ਅ, ਜਦੋਂ ਯਕ ਤੇਜ਼ ਰਫ਼ਤਾਰ ਨਾਲ ਮੁੜ ਟਰਾਲੀ ਲੱਕੜ ਨਾਲ ਲੋਡ ਸੀ, ਜਿਹਦੇ ਮੋਚੇ ਤਕਰੀਬਨ ਤਿੰਨ ਚਾਰ ਫੁੱਟ ਪਿੱਛੇ ਨੂੰ ਨਿਕਲੇ ਸੀ। ਜੇ ਜਿਹੜੀ ਟਰੈਲੀ ਦੇ ਮਗਰ ਕੋਈ ਵੀ ਰਿਫਲੈਕਟਰ ਜਾਂ ਕੋਈ ਲਾਈਟ ਨਾ ਹੋਣ ਕਰਕੇ ਕੋਈ ਵੀ ਅ, ਜਦੋਂ ਪਿੱਛੋਂ ਅ, ਟਰਾਲੀ ਆਪਣੀ ਗੱਡੀ 'ਚ ਆ ਰਿਹਾ ਸੀ ਤਾਂ ਮੂਹਰੇ ਕੁਝ ਨਾ ਦਿਸਣ ਕਰਕੇ ਜਿਹੜੀ ਗੱਡੀ ਹੈ ਨਾ ਅ, ਜ- ਯਕਦਮ ਡਰਾਈਵਰ ਨੇ ਆਪਣੇ ਟਰੈਕਟਰ ਵਾਲੇ ਨੇ ਬ੍ਰੇਕ ਮਾਰੀ ਤੇ ਜਿਹੜੀ ਟਰਾਲੀ ਆ ਉਹ ਮੋਚਿਆਂ ਦੇ ਥੱਲੇ ਟਰਾਲੀ ਵਿੱਚ ਜਾ ਕੇ ਵੱਜੀ, ਜਿਹਦੇ ਨਾਲ ਇੱਕ ਅ, ਆਕਾਸ਼ਦੀਪ ਆ ਉਹ ਚੰਡੀਗੜ੍ਹ ਦਾਖਲ ਆ ਬੱਤੀ 'ਚ, ਤੇ ਜਿਹੜੀ ਦੂਸਰੇ ਦੀ ਆ ਡੈਡ ਆ ਆਪਣੇ ਨਿਖਿਲ ਕ- ਨਿਖਿਲ ਸ਼ਰਮਾ ਸੀ, ਸੰਜੀਵ ਦਾ ਲੜਕਾ ਨੂਰਪੁਰ ਬੇਦੀ ਤੋਂ। ਉਹਦੀ ਜਦੋਂ ਆਪ ਉਹਦਾ ਡੈਡੀ ਆਪਣੇ ਰਾਹਗੀਰਾਂ ਦੀ ਮਦਦ ਨਾਲ ਲੈ ਕੇ ਆ ਰਿਹਾ ਸੀ, ਉਹਦੀ ਰਸਤੇ ਵਿੱਚ ਡੈਥ ਹੋ ਗਈ ਸੀ, ਜਿਹਦੀ ਡੈੱਡ ਬੋਡੀ ਅੱਜ ਸਿਵਲ ਹਸਪਤਾਲ ਮਾਛੀਵਾੜੇ 'ਚ ਪਈ ਆ, ਜਿਹਦੀ ਕਾਰਵਾਈ Under section F I R number ਸੱਤਰ ਮਿਤੀ ਅਠਾਈ ਪੰਜ ਵੀਹ ਸੌ ਚੌਵੀ, ਅੰਡਰ ਸੈਕਸ਼ਨ ਦੋ ਸੌ ਉਣਾਸੀ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ, ਤਿੰਨ ਸੌ ਚਾਰ ਏ, ਚਾਰ ਸੌ ਸਤਾਈ ਆਈ ਪੀ ਸੀ ਪੀ ਐਸ ਮਾਛੀਵਾੜਾ ਤੇ ਦਰਜ ਕਰਕੇ ਰਜਿਸਟਰ ਦਰਜ ਸੈਕਸ਼ਨ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਆ। ਅਜੇ ਜਿਹੜਾ ਦੋਸ਼ੀ ਆ, ਟਰੈਕਟਰ ਟਰਾਲੀ ਦਾ ਜਿਹੜਾ ਡਰਾਈਵਰ ਸੀ, ਉਹ ਮੌਕੇ ਤੋਂ ਨਾਮਾਲੂਮ ਵਿਅਕਤੀ ਦੇ ਖਿਲਾਫ ਦਿੱਤਾ। ਅਜੇ ਉਹਦੇ ਦੋਸ਼ੀ ਦੋਸ਼ੀ ਬਾਰੇ ਪਤਾ ਨਹੀਂ ਲੱਗ ਸਕਿਆ, ਉਹਦੇ ਬਾਅਦ ਉਹਦੀ ਭਾਲ ਜਾਰੀ ਹੈ, ਜਿਹੜੀ ਮੌਕੇ ਤੋਂ ਨਾ ਆਪਣਾ ਹਨੇਰੇ ਦਾ ਫਾਇਦਾ ਉਠਾਉਂਦਾ ਹੋਇਆ ਮੌਕੇ ਤੋਂ ਭੱਜ ਗਿਆ।